ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel ਜਿਸ ਦਾ ਨਾਮ ਹੈ Dr Gourav Fitness। ਅੱਜ ਦੀ ਵੀਡੀਓ ਹੈ ਗ੍ਰੇਡਸ ਆਫ ਸਪਰਾਈਨ ਨੂੰ ਲੈ ਕੇ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਿਓ। ਜਿਹੜੇ ਵੀ ਵੀਰ ਸੱਜਣ ਮੇਰੇ ਚੈਨਲ ਦੇ ਉੱਪਰ ਨਵੇਂ ਆਏ ਆ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਲਓ ਤਾਂ ਜੋ physiotherapy ਨੂੰ ਲੈ ਕੇ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚ ਜਾਏ। ਅੱਜ ਦੀ ਵੀਡੀਓ ਹੈ ankle sprain ਨੂੰ ਲੈ ਕੇ, ਜਿਸ ਨੂੰ ਗਿੱਟੇ ਦੀ ਮੋਚ ਵੀ ਕਿਹਾ ਜਾਂਦਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਦੋ ਹੱਡੀਆਂ ਨੂੰ ਆਪਸ ਵਿੱਚ ਲਿਗਾਮੈਂਟ ਜੋੜਦਾ ਹੈ। ਜਿਸ ਤਰ੍ਹਾਂ ਤੁਸੀਂ ਇਸ ਪਾਰਟ ਵਿੱਚ ਵੇਖਦੇ ਹੋ, ਇਸ ਲਿਗਾਮੈਂਟ ਦੇ ਤਿੰਨ ਗ੍ਰੇਡ ਹੁੰਦੇ ਆ ਫਟਣ ਦੇ। ਫਸਟ ਵਨ ਆ ਤੁਸੀਂ ਦੇਖ ਸਕਦੇ ਹੋ normal healthy ligament. Grade 1 injury ਵਿੱਚ ਕੀ ਹੁੰਦਾ ਹੈ? Stretching at a small tear ਹੁੰਦਾ ਹੈ। ਗ੍ਰੇਡ 2 ਦੇ ਵਿੱਚ ਜਿਹੜਾ ਆ ਉਹ ਲਾਰਜਰ ਟੀਅਰ ਹੁੰਦਾ ਹੈ, ਬਟ ਜਿਹੜੇ ਧਾਗੇ ਦੇ ਐਂਡ ਹੁੰਦੇ ਆ ਉਹ ਆਪਸ 'ਚ ਜੁੜੇ ਰਹਿੰਦੇ ਆ। ਤੇ ਗ੍ਰੇਡ 3 ਜਿਹੜਾ ਆ ਉਹ ਉਸ ਨੂੰ ਕੰਪਲੀਟ ਟੀਅਰ ਕਿਹਾ ਜਾਂਦਾ। ਗ੍ਰੇਡ 1 ਅਤੇ ਗ੍ਰੇਡ 2 ਕੰਜ਼ਰਵੇਟਿਵ ਟਰੀਟਮੈਂਟ, ਜਿਸਦਾ ਮੈਡੀਸਿਨ ਅਤੇ physiotherapy ਨਾਲ ਇਸ ਨੂੰ ਕਵਰ ਕੀਤਾ ਜਾ ਸਕਦਾ ਹੈ। ਗ੍ਰੇਡ 3 ਜਿਹੜਾ ਕੰਪਲੀਟ ਟੀਅਰ ਹੈ, ਇਸ ਵਿੱਚ ਜੋ ਸਰਜਰੀ ਰਿਕੁਆਇਰ ਹੁੰਦੀ ਆ। ਇਸ ਤੋਂ ਬਾਅਦ ਜਿਹੜਾ ਰੀਹੈਬਿਲਿਟੇਸ਼ਨ ਪ੍ਰੋਸੈਸ ਹੁੰਦਾ, ਇਸ ਦੇ ਕਾਰਨ ਕੀ ਹੁੰਦੇ ਆ? ਜਿਸ ਤਰ੍ਹਾਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਪੈਰ ਦਾ ਮੁੜ ਜਾਣਾ, ਅਚਾਨਕ ਟਵਿਸਟ ਇੰਜਰੀ ਕੋਈ ਵੀ ਹੋਣੀ, ਉਸ ਨਾਲ ਜਿਹੜੀ ਮੋਚ ਆ ਉਹ ਆ ਜਾਂਦੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel ਜਿਸ ਦਾ ਨਾਮ ਹੈ Dr Gourav Fitness। ਅੱਜ ਦੀ ਵੀਡੀਓ ਹੈ ਗ੍ਰੇਡਸ ਆਫ ਸਪਰਾਈਨ ਨੂੰ ਲੈ ਕੇ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਿਓ। ਜਿਹੜੇ ਵੀ ਵੀਰ ਸੱਜਣ ਮੇਰੇ ਚੈਨਲ ਦੇ ਉੱਪਰ ਨਵੇਂ ਆਏ ਆ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਲਓ ਤਾਂ ਜੋ physiotherapy ਨੂੰ ਲੈ ਕੇ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚ ਜਾਏ। ਅੱਜ ਦੀ ਵੀਡੀਓ ਹੈ ankle sprain ਨੂੰ ਲੈ ਕੇ, ਜਿਸ ਨੂੰ ਗਿੱਟੇ ਦੀ ਮੋਚ ਵੀ ਕਿਹਾ ਜਾਂਦਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਦੋ ਹੱਡੀਆਂ ਨੂੰ ਆਪਸ ਵਿੱਚ ਲਿਗਾਮੈਂਟ ਜੋੜਦਾ ਹੈ। ਜਿਸ ਤਰ੍ਹਾਂ ਤੁਸੀਂ ਇਸ ਪਾਰਟ ਵਿੱਚ ਵੇਖਦੇ ਹੋ, ਇਸ ਲਿਗਾਮੈਂਟ ਦੇ ਤਿੰਨ ਗ੍ਰੇਡ ਹੁੰਦੇ ਆ ਫਟਣ ਦੇ। ਫਸਟ ਵਨ ਆ ਤੁਸੀਂ ਦੇਖ ਸਕਦੇ ਹੋ normal healthy ligament. Grade 1।